ਸੋ ਅੱਜ ਬਾਬਾ ਜੀ ਮਲਕ ਜੀ ਆਏ ਨੇ, ਇਹਨਾਂ ਨੇ ਮਾਫੀ ਮੰਗੀ ਹੈ। ਹੱਥ ਜੋੜ ਕੇ ਬੇਨਤੀ ਹੈ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗ ਲਓ ਤਾਂ ਤੁਹਾਡੇ ਕੋਲ ਪੈਰ ਨਹੀਂ ਛੋਟੇ ਹੁੰਦੇ। ਉਹ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜ੍ਹਾ ਤੇ। ਮੇਰੀ ਗੱਡੀ ਤੇ ਪਾਉਣਾ ਇਹ ਵੀਡੀਓ ਪੈ ਗਈਆਂ। ਮੇਰੀ ਗੱਡੀ ਤੇ ਜੋ ਪਖੰਡ ਹੋ ਗਿਆ, ਉਸ ਤੋਂ ਮੈਂ ਮਾਫੀ ਚਾਹੁੰਦਾ। ਨਾ ਮੈਂ ਬੀੜੀ ਸਿਗਰਟ ਦੀ ਵੀਡੀਓ
ਲਾਈਵ ਨਾ ਜਿਹੜਾ ਮੈਂ ਪਹਿਲਾਂ ਹੋਇਆ ਸੀਗਾ ਲਾਈਵ, ਉਹਨਾਂ ਲਾਈਵ ਕੈਂਸਲ ਹੋ ਗਿਆ।
ਧਰਮ ਦੀ ਆੜ ਵਿੱਚ
ਜਦੋਂ ਮੈਂ ਦੇਖਿਆ, ਮੈਂ ਕਿਹਾ ਲਾਈਵ ਕੈਂਸਲ ਹੋ ਗਿਆ।
ਮਲਕ ਜੀ ਆਏ ਨੇ।
ਤੇ ਹੁਣ ਤਾਂ ਕਰਕੇ ਮੈਨੂੰ ਦੁਬਾਰਾ ਲਾਈਵ ਕਰਨਾ ਪਿਆ। ਜਿੰਨੇ ਵੀ ਤੁਸੀਂ ਭੈਣ ਭਰਾ ਇਸ ਵੀਡੀਓ ਨੂੰ ਦੇਖੋਗੇ, ਪਹਿਲਾਂ ਤਾਂ ਤੁਸੀਂ ਇਹ ਗੱਲ ਸੁਣ ਲਓ, ਗੱਲਬਾਤ ਸੁਣ ਲਓ। ਮੈਂ ਅੱਜ ਜਿਹੜੀ ਸਾਰੀ ਗੱਲਬਾਤ ਇਹ ਪਖੰਡੀ ਬਾਬਿਆਂ ਬਾਰੇ ਕਰਨੀ ਆ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਭਾਈ ਮਨਪ੍ਰੀਤ ਸਿੰਘ ਜੀ ਖਾਲਸਾ, ਇਹਨਾਂ ਬਾਰੇ ਗੱਲਬਾਤ ਕਰਨੀ ਆ। ਜਿੰਨੀਆਂ ਵੀ ਵੀਡੀਓ ਨੇ ਪਹਿਲਾਂ ਤੁਸੀਂ ਦੇਖ ਲਓ, ਪਹਿਲਾਂ ਵਾਲਾ ਜਿਹੜਾ ਲਾਈਵ ਸੀ ਨਾ, ਉਹ ਕੈਂਸਲ ਹੋ ਗਿਆ। ਆ ਭਾਈ ਪਰਮਜੀਤ ਸਿੰਘ ਜੀ ਖਾਲਸਾ ਜੀ ਨੇਗੇ, ਇਹ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ। ਤੇ ਇਹ ਜਿਹੜਾ
ਬਾਬਾ ਜੀ, ਇਹ ਅਸੀਂ ਵੀ ਬਹੁਤ ਕਰਮਾਂ ਭਾਗਾਂ ਵਾਲੇ ਆ।
ਆ ਸਾਰਾ ਜਿਹੜਾ ਚੱਲ ਰਿਹਾ ਹੈ ਪਖੰਡ ਆ। ਆਪਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੀ ਚੱਲਿਓ। ਪਹਿਲਾਂ ਵੀ ਤੁਸੀਂ ਵੀਡੀਓ ਬਹੁਤ ਸ਼ੇਅਰ ਕੀਤੀ ਸੀਗੀ। ਹੁਣ ਆਹ ਕੀ ਹੋਇਆ, ਚੱਲਦਾ ਚੱਲਦਾ ਲਾਈਵ ਜਦੋਂ ਮੈਂ ਸ਼ੇਅਰ ਕੀਤਾ ਵੀਡੀਓ, ਤੋਂ ਬਾਅਦ ਚ ਉਹ ਹੈ ਹੀ ਨਹੀਂ ਸੀਗੀ। ਹੁਣ ਇਹ ਸਾਰੀਆਂ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਪਖੰਡੀ ਬਾਬਿਆਂ ਬਾਰੇ, ਮੈਂ ਇਹਦੇ ਵਿੱਚ ਅੱਗੇ ਜਾ ਕੇ ਵਿਸਤਾਰਪੂਰਵਕ ਗੱਲਬਾਤ ਕਰਨੀ ਹੈ। ਤੁਸੀਂ ਇਸ ਲਾਈਵ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਮੈਂ ਅੱਜ ਤੋਂ ਕਾਫੀ ਮਹੀਨੇ ਪਹਿਲਾਂ ਮੈਂ ਇਹ ਗੱਲ ਬਾਹਰ ਵੀ ਬੋਲੀ ਸੀਗੀ।
ਇਹਦੇ ਨਾਲ ਗੱਲਬਾਤ ਕਰਦੇ ਆ ਅਸੀਂ ਜਦੋਂ ਅਸੀਂ
ਇੱਕ ਮਿੰਟ, ਇੱਕ ਮਿੰਟ, ਮੈਂ ਪਹਿਲਾਂ ਵੀ ਗੱਲਬਾਤ ਕਰੀ ਸੀਗੀ। ਇਹ
ਕੀਤਾ ਜਾਂਦਾ ਦਾਅਵਾ।
ਬਹੁਤ ਸਾਰੀਆਂ ਥਾਵਾਂ ਤੇ ਜਾ ਰਹੇ ਨੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਜੀ ਖਾਲਸਾ ਜਾ ਰਹੇ ਨੇ ਜੀ, ਮਨਪ੍ਰੀਤ ਸਿੰਘ ਜੀ ਖਾਲਸਾ। ਹੁਣ ਜਿਹੜੀ ਮੈਂ ਇਹ ਗੱਲਬਾਤ ਪੂਰੀ ਕਰਨੀ ਆ, ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲਿਓ। ਮਾੜਾ ਜਿਹਾ ਚਲਾ ਓਏ, ਅੱਗੇ ਸ਼ੇਅਰ ਕਰਾ ਪੇਜਾਂ ਤੇ। 62 ਇਹ ਵੀਡੀਓ ਨੂੰ ਸ਼ੇਅਰ ਕਰੋ ਜਿੰਨੇ ਵੀ ਤੁਸੀਂ ਸਾਰੇ ਜਾਣੇ ਭਰਾ ਦੇਖ ਰਹੇ ਹੋ। ਹੁਣ ਗੱਲ ਕੀ ਆ ਵੀਰੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਇਹਦੀ ਵਾਰ ਵਾਰ, ਇੱਕ ਮਿੰਟ, ਹੋਰ ਕੱਢ ਕੇ ਉਹ ਜਿਹੜਾ ਆਕਾ ਹਾਂ, ਇੱਕੋ ਮੋਗੇ ਵਾਲੇ ਦੀ ਕੱਢੀਂ, ਸ਼ਿਵਮ ਜੀ ਦੀ, ਮੋਗੇ ਵਾਲੇ ਦੀ ਵੀ ਕੱਢੀਂ। ਹੁਣ ਜਿਹੜੀ ਇਹ ਗੱਲਬਾਤ ਮੈਂ ਪੂਰੀ ਅੱਗੇ ਕਰਨੀ ਆ, ਗੱਲਬਾਤ ਵੀਰੋ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀਗੀ ਕਿ ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ। ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਪੰਜਾਬ ਦੇ ਵਿੱਚੋਂ ਪਖੰਡਵਾਦ ਦੂਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਸਿੱਖੀ ਬਚਾਉਣੀ ਆ, ਜੇਕਰ ਪੰਜਾਬ ਬਚਾਉਣਾ, ਤਾਂ ਇਹ ਪਖੰਡਵਾਦ ਪੰਜਾਬ ਦੇ ਵਿੱਚੋਂ ਦੂਰ ਹੋਣਾ, ਇਸ ਦੀ ਜੜ੍ਹ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਮੇਰੀਆਂ ਕੋਲੇ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ, ਗੁਰੂ ਕੀਆਂ ਫੌਜਾਂ ਕੋਲੇ ਵੀਡੀਓ ਪਹੁੰਚਾ ਸਕਦੇ ਹੋ। ਸਭ ਤੋਂ ਵੱਡਾ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਰਜ ਸਾਰਾ ਸੰਪੂਰਨ ਕਰਨਾ ਚਾਹੀਦਾ ਹੈ। ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਮੁੱਦਾ ਚੱਕਿਆ, ਮੈਂ ਉਹਨਾਂ ਦੇ ਨਾਲ ਹਰ ਵਕਤ ਉਹਨਾਂ ਦੇ ਨਾਲ ਆ, ਜਿੱਥੇ ਵੀ ਕਿਤੇ ਜ਼ਰੂਰਤ ਪਊਗੀ।